ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਪਿਛਲੇ ਦਿਨ ਗੋਇੰਦਵਾਲ ਸਾਹਿਬ ਵਿਖੇ ਕੋਟ ਮੁਹੰਮਦ ਖਾਂ ਵਿਖੇ ਦੋ ਧਿਰਾਂ ਦੇ ਵਿਚਾਲੇ ਹੋਏ ਝਗੜੇ ਨੂੰ ਸੁਲਝਾਉਣ ਦੇ ਲਈ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਮਾਮਲਾ ਸਾਹਮਣੇ ਆਇਆ, ਪਰ ਕੀ ਪੁਲਿਸ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਸੱਤਰ ਸਾਲ ਦੇ ਇੱਕ ਬਜ਼ੁਰਗ ਦੇ ਉੱਪਰ ਕਾਰਵਾਈ ਕਰਦੇ ਮੁਕੱਦਮਾ ਦਰਜ ਕਰ ਦਿੱਤਾ ਗਿਆ, ਪਰੰਤੂ ਸਬ ਇੰਸਪੈਕਟਰ ਦੇ ਕਤਲ ਦਾ ਅਸਲ ਕਾਰਨ ਅਜੇ ਤੱਕ ਪਤਾ ਨਹੀਂ ਚੱਲ ਸਕਿਆ। ਝਗੜਾ ਸੁਲਝਾਉਣ ਹੋਏ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਗੋਲੀ ਲੱਗ ਗਈ। ਉਸ ਤੋਂ ਇੱਕ ਹੋਰ ਸਾਥੀ ਜਿਸ ਦੇ ਬਾਂਹ ਤੇ ਟੁੱਟ ਗਈ ਸੀ ਤੇ ਦੋਵੇਂ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਏ ਗਏ, ਜਿੱਥੇ ਕਿ ਡਾਕਟਰਾਂ ਵੱਲੋਂ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਅੱਜ ਕਾਰਜ ਪ੍ਰਣਾਲੀ ਤੇ ਵਿਰੋਧੀ ਪਾਰਟੀਆਂ ਖੜੇ ਤਰ੍ਹਾਂ ਸਵਾਲ ਖੜੇ ਕੀਤੇ ਜਾ ਰਹੇ ਹਨ, ਪਰ ਪੂਰੇ ਪੰਜਾਬ ਵਿੱਚ ਅੱਗ ਵਾਂਗ ਫੈਲੇ ਇਸ ਮਸਲੇ ਨੂੰ ਲੈ ਕੇ ਅੱਜ ਸਾਬਕਾ ਇੰਸਪੈਕਟਰ ਦੇ ਘਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਵਿਧਾਇਕ ਸੁਖਪਾਲ ਸਿੰਘ ਭੁੱਲਰ ਅਤੇ ਸੰਸਦੀ ਮੈਂਬਰ ਗੁਰਜੀਤ ਸਿੰਘ ਔਜਲਾ ਅਤੇ ਹੋਰ ਕਾਂਗਰਸੀ ਲੀਡਰ ਵੀ ਪਹੁੰਚੇ। ਇਸ ਮੌਕੇ ਸਬ ਇੰਸਪੈਕਟਰ ਦੇ ਕਤਲ ਮਾਮਲੇ ਸੂਬੇ ਸਰਕਾਰ ਨੂੰ ਘੇਰਦਿਆਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਅਜਿਹੀ ਗੁੰਡਾਗਰਦੀ ਦੇਖੀ ਨਹੀਂ ਜਾ ਸਕਦੀ, ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਵਾਲੇ ਪੰਜਾਬ ਪੁਲਿਸ ਜਵਾਨ ਸੂਬੇ ਸਰਕਾਰ ਦੇ ਉਸ ਅਪਣਾਈ ਵਿੱਚ ਸੁਰੱਖਿਅਤ ਨਹੀਂ ਹਨ, ਤਾਂ ਸਰਕਾਰ ਦੇ ਹੋਰ ਕੀ ਕਰ ਸਕਦੀ ਹੈ? ਸਾਡੇ ਲੋਕਾਂ ਲਈ ਲਾਹੇਵੰਦ ਨਹੀਂ ਹਨ, ਕਿਉਂਕਿ ਮੇਰੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਅੰਦਰ ਤੋਂ ਰੋਣਾ ਨਿਕਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਹਾਲਾਤ ਬਣ ਗਏ ਹਨ ਕਿ ਲੋਕਾਂ ਦੇ ਘਰ ਬਾਹਰ ਨਿਕਲਦੇ ਸਮੇਂ ਵੀ ਡਰ ਲੱਗਣ ਲੱਗਿਆ ਹੈ। ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੱਲੋਂ ਸੂਬੇ ਸਰਕਾਰ ਦੇ ਕਾਰਜ ਪ੍ਰਣਾਲੀ ਉੱਪਰ ਸਵਾਲ ਖੜ੍ਹੇ ਕਰਦਿਆਂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮੌਜੂਦਾ ਸਰਕਾਰ ਨੂੰ ਅਪੀਲ ਕੀਤੀ ਤੇ ਹੋਰ ਕੀ ਕੀ ਕਿਹਾ, ਉਹਨੂੰ ਸਾਨੂੰ ਸੁਣਾਉਣਾ ਚਰਨਜੀਤ ਸਿੰਘ ਚੰਨੀ ਵੱਲੋਂ।
ਵੋਟਾਂ ਦੇ ਨੈਟ ਤੇ ਪਾਈ ਹੈ।
ਹਾਂਜੀ।
ਵੋਟਾਂ ਤੇ ਪਾਈ ਮੋਬਾਈਲ ਤੇ ਐਫ ਆਈ ਆਰ ਤੇ ਇਸ ਤਰ੍ਹਾਂ ਦੀ ਦਿੱਤੀ ਹੈ।
ਪਰਿਵਾਰ ਨੂੰ ਨਹੀਂ ਮਿਲੀ?
ਹਾਂ, ਨਹੀਂ, ਹਾਲੇ ਨਹੀਂ ਮਿਲੀ। ਨਾ ਤਾਂ ਉਹ ਪੋ- ਨਾ ਨਾ ਪੋਸਟਮਾਰਟਮ ਦੀ ਰਿਪੋਰਟ ਨਾ ਤਾਂ ਤੋਂ ਜਾਇਆ ਵੀ ਨਹੀਂ ਗਿਆ ਤੇ ਨਾ ਹਾਲੇ ਆਈ ਹੈ।
ਨਕਲ ਨਹੀਂ ਮਿਲੀ ਅਜੇ? ਇਹ ਅੱਜ ਚੌਥਾ ਦਿਨ ਹੈ।
ਅੱਜ ਪੰਜਵਾਂ, ਅਹ,
ਅੱਜ
ਛੇਵਾਂ ਦਿਨ ਹੋਇਆ।
ਛੇਵਾਂ ਦਿਨ।
ਛੇਵਾਂ ਦਿਨ ਹੋ ਗਏ ਜੀ।
ਕਿੰਨੀ ਹੋ ਗਈ?
ਉਹ ਸਾਹਿਬ ਥਾਣੇ ਚ
ਹਾਂਜੀ ਹਾਂਜੀ ਹਾਂਜੀ।
ਉਹ
ਭਾਈ ਪਏ
ਨਾਲ।
ਉਦੋਂ ਆਏ ਨਾ ਆਪਣਾ ਡੀਜੀਪੀ ਸਾਹਿਬ ਆਏ ਸੀ, ਕਰਕੇ ਗਏ ਗੱਲਬਾਤ।
ਆਏ ਕੋਈ ਆਹ ਉਹਨਾਂ ਫੇਰ ਆਉਣਾ, ਅਸੀਂ ਆਵਾਂਗੇ ਫਿਰ ਜਿਹੜੀ ਗੱਲ ਕਰਨੀ ਚਾਹੀਦੀ ਹੈ।
ਕੁੜੀਆਂ ਤਾਂ ਬਾਹਰ ਹੀ ਆ।
ਹਾਂਜੀ, ਕੁੜੀਆਂ ਹੀ ਉਹ ਉਹ ਵੀ ਬਾਹਰ ਨੇ ਤੇ ਮੁੰਡੇ ਇੱਧਰ ਦੇ ਆਪਣੇ ਆ ਤੇ ਇਹ ਵੀ ਬਾਹਰ ਸੀ, ਉਹ ਤਾਂ ਪਹਿਲੇ ਮਹੀਨਾ ਹੀ।
ਰਿਟਾਇਰਮੈਂਟ ਨਾਲ ਥੋੜਾ ਚਿਰ ਹੀ ਰਹਿ ਚੱਲਿਆ ਹੈ। ਆਹ ਸਾਰੀ ਉਮਰ ਕੱਢ ਲਈ ਵਧੀਆ ਸੁੱਖ ਨਾਲ ਤੇ
ਲੋੜ ਨਹੀਂ ਹੈ ਕੋਈ ਕੋਈ
ਜਾਂ ਚਲੋ ਕੋਈ ਨਹੀਂ।
ਗੁਜ਼ਾਰਾ।
ਮਰਜ਼ੀ ਕੋਈ।
ਜਿਹੜਾ ਦੂਜਾ ਮੁਲਾਜ਼ਮ ਉਹ ਬਚ ਗਿਆ।
ਉਹਦੇ ਬਾਅਦ ਹੈ।
ਬਾਅਦ ਵਿੱਚ ਕੀ ਦੱਸਦਾ ਉਹ ਮਿਲਿਆ ਉਹਨੂੰ? ਮਿਲਿਆ ਉਹਨੂੰ ਕੋਈ ਆਪਣੀ ਮਿਲੀ ਨਹੀਂ ਕੋਈ? ਕੀ ਉਹ ਕੋਈ ਦੱਸਦੇ ਜ਼ਬਾਨੀ ਕੋਈ ਗੱਲਬਾਤ?
ਮਿਲੇ ਹੀ ਨਹੀਂ। ਨਾ ਉਹ ਇੱਥੇ ਹੀ ਆਏ ਗਏ ਜਿਹੜੇ।
ਮੈਂ ਡੀਐਸਪੀ ਨਾਲ ਗੱਲ ਕਰੀ ਸੀ।
ਠੀਕ ਹੈ ਜੀ।
ਇਹ ਤੋਂ ਬਾਅਦ ਲੈ ਪਏ ਭੱਟੀ।
ਡੀਐਸਪੀ ਕਹਿੰਦਾ ਵੀ ਸਾਰੇ ਗਏ ਹੈ, ਮੈਂ ਨਹੀਂ ਅੰਦਰ।
ਅੱਜ ਚੰਨੀ ਸਾਹਿਬ ਤੁਸੀਂ ਆਏ ਹੋ ਸ਼ਹੀਦ ਚਰਨਜੀਤ ਸਿੰਘ ਦੇ ਘਰ, ਪਰਿਵਾਰ ਨੂੰ ਮਿਲ ਕੇ ਕਿੱਦਾਂ ਦਾ ਮਤਲਬ ਉਹਨਾਂ ਦੇ ਤੁਹਾਨੂੰ ਬ- ਲੰਮਾ ਸਮਾਂ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਕੀ ਤੁਹਾਨੂੰ ਲੱਗਾ ਜੀ?
ਮੈਂ ਮੈਂ ਅੱਜ ਪੁਲਿਸ ਸਬ ਇੰਸਪੈਕਟਰ ਚਰਨਜੀਤ ਸਿੰਘ, ਜਿਹੜੇ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਭੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ, ਸ਼ਹੀਦ ਕਰ ਦਿੱਤੇ ਗਏ ਹੈ, ਆਪਣੀ ਡਿਊਟੀ ਕਰ ਰਹੇ ਸੀ, ਉਹਨਾਂ ਦੇ ਘਰ ਵਿੱਚ ਆਇਆ। ਆ ਕੇ ਇੱਥੇ ਬਹੁਤ ਦੁੱਖ ਹੋਇਆ। ਇੱਕ ਬਹੁਤ ਹੀ ਨੇਕ ਬੰਦਾ, ਇਮਾਨਦਾਰ ਸੀ। ਤੁਸੀਂ ਉਹਦਾ ਘਰ ਦੇਖ ਸਕਦੇ ਹੋ। ਸਾਰੀ ਉਮਰ ਪੁਲਿਸ ਨੌਕਰੀ ਕਰੀ ਹੈ, ਲੇਕਿਨ ਅਜੇ ਤੱਕ ਸਫੈਦੀ ਘਰ ਨੂੰ ਨਹੀਂ ਹੋਈ ਵੀ। ਪਰਿਵਾਰ ਵੀ ਮੈਂ ਦੇਖਿਆ, ਸਿਰਫ ਤਿੰਨ ਕਿੱਲੇ ਪੈਲੀ ਹੈ। ਤੇ ਇਹਨਾਂ ਨੇ ਇਹ ਆਮ ਆਦਮੀ ਪਾਰਟੀ ਵਾਲਿਆਂ ਦੇ ਵਿੱਚ ਪਹਿਲੇ ਦਿਨ ਤੋਂ ਜਿੱਦਣ ਦੀ ਇਹ ਸਰਕਾਰ ਆਈ ਹੈ, ਗੁੰਡਾ ਅਨਸਰ ਹੈ ਔਰ ਇਹਨਾਂ ਦੀ ਸ਼ਹਿ ਰਹਿੰਦੀ ਹੈ ਅਜਿਹੇ ਬੰਦਿਆਂ ਨੂੰ। ਸਰਪੰਚ ਦੇ ਘਰ ਪੰਦਰਾਂ ਬੰਦੇ ਵੜੇ ਹੋਏ ਸੀ, ਉਹਨਾਂ ਨੇ ਬਾਹਰ ਫ- ਨਿਕਲ ਕੇ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਮਾਰਤੀ। ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ, ਉਹਨਾਂ ਦੇ ਮਾਂ ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ, ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਚੰਨੀ ਸਾਹਿਬ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹ- ਹਮਲਿਆਂ ਦੀ ਗੱਲ
ਯਾਰ ਪਹਿਲਾਂ ਆਹ ਗੱਲ ਕਰ
ਇਹ
ਕੀਤੀ ਸੀ।
ਲੈ, ਛੱਡ ਗ੍ਰਨੇਡ ਨੂੰ, ਉਹ ਮਤਲਬ
ਇਹ ਖਤਮ ਕਰ ਲਾਂ ਬਾਅਦ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਯਾਰ ਰਾਜਨੀਤੀ ਦੀ ਗੱਲ ਨਾ ਕਰ। ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ। ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ। ਇਹਨਾਂ ਬੁਰਛਾ ਕਰਦੀ ਦੀ ਸਰਕਾਰ ਆ ਗਈ ਇਹ, ਤੇ ਇਹਨਾਂ ਨੇ ਜੀਣਾ ਦੁੱਭਰ ਕਰਤਾ। ਪੁਲਿਸ ਨੂੰ ਜਾਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ, ਤਾਂ ਆਮ ਆਦਮੀ ਦਾ ਕਿਆ ਹੋਏਗਾ? ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ, ਉਹਦਾ ਖੇਤ ਵਿੱਚ ਕਿਆ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਸਰਕਾਰ। ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ, ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ। ਗਰੀਬ ਪਰਿਵਾਰ, ਇੱਕ ਕਿਸਾਨ ਪਰਿਵਾਰ ਹੈ, ਤਿੰਨ ਇੱਕ ਕਿੱਲੇ ਜ਼ਮੀਨ ਹੈ, ਕਿਆ ਕਰ ਲੈਣਗੇ?
ਅਸੀਂ ਪਰਿਵਾਰ ਦੇ ਨਾਲ ਖੜਾਂਗੇ ਔਰ ਜਿਹਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ, ਇਸ ਹੱਤਿਆ ਦਾ ਹੀ ਉਹਨੂੰ ਸਜ਼ਾ ਦਿਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂਗੇ।
ਇਹ ਅਮਨ ਕਾਨੂੰਨ
ਇਸ ਤੋਂ ਜ਼ਿਆਦਾ ਅਮਨ ਕਾਨੂੰਨ
ਸਾਡੇ ਇਲਾਕੇ ਦੇ ਵੀ ਬੜੇ ਮਾੜੇ।
ਨੇੜ ਚੱਲਦੇ ਤਾਂ ਚੱਲਦੇ ਹੈ ਸਰ।